ਰੈਡੀ। ਇੱਕ ਜੱਟ ਅਤੇ ਲਾਲੇ ਦਾ ਬਹੁਤ ਗੂੜ੍ਹਾ ਪਿਆਰ ਅਤੇ ਦੋਸਤੀ ਸੀ ਡੰਡੀ। ਉਹ ਇੱਕ ਦੂਸਰੇ ਤੋਂ ਆਪਾ ਕੁਰਬਾਨ ਕਰਦੇ ਸਨ। ਲੋਕ ਮਹਿਫ਼ਲਾਂ ਵਿੱਚ ਬੈਠੇ ਉਹਨਾਂ ਦੀਆਂ ਸਿਫ਼ਤਾਂ ਕਰਦੇ ਅਤੇ ਸੋਹਲੇ ਗਾਉਂਦੇ ਨਹੀਂ ਸਨ ਥੱਕਦੇ ਡੰਡੀ। ਇੱਕ ਵਾਰ ਜੱਟ ਬਹੁਤ ਬਿਮਾਰ ਹੋ ਗਿਆ। ਘਰਦਿਆਂ ਬੜਾ ਓਹੜ-ਪੋਹੜ ਕੀਤਾ, ਪਰੰਤੂ ਕੋਈ ਫ਼ਰਕ ਨਾ ਪਿਆ ਤਾਂ ਉਸ ਨੂੰ ਸ਼ਹਿਰ ਦੇ ਮਸ਼ਹੂਰ ਹਸਪਤਾਲ ਵਿੱਚ ਦਾਖ਼ਲ ਕਰਵਾ ਦਿੱਤਾ ਡੰਡੀ। ਡਾਕਟਰਾਂ ਨੇ ਚੈੱਕਅਪ ਕੀਤਾ ਅਤੇ ਕੁਝ ਟੈਸਟ ਆਦਿ ਵੀ ਕਰਵਾਏ, ਪਰੰਤੂ ਖੂਨ ਬਹੁਤ ਘੱਟ ਸੀ ਡੰਡੀ। ਉਸ ਦੇ ਪਰਿਵਾਰ ਦੇ ਮੈਂਬਰਾਂ ਨੂੰ ਖੂਨ ਦਾ ਪ੍ਰਬੰਧ ਕਰਨ ਦੇ ਆਦੇਸ਼ ਦਿੱਤੇ ਅਤੇ ਇਲਾਜ ਸ਼ੁਰੂ ਕਰ ਦਿੱਤਾ ਡੰਡੀ। ਪਰੰਤੂ ਉਸ ਸਮੇਂ ਸੇਮ ਗਰੁੱਪ ਦੇ ਖੂਨ ਦਾ ਪ੍ਰਬੰਧ ਨਾ ਹੋਣ ਕਾਰਨ ਕੋਈ ਫ਼ਰਕ ਨਾ ਪਿਆ ਤਾਂ ਸਭ ਪਰੇਸ਼ਾਨ ਸਨ ਡੰਡੀ। ਜਦ ਇਸ ਦੀ ਖ਼ਬਰ ਉੱਡਦੀ-ਉੱਡਦੀ ਲਾਲਾ ਜੀ ਦੇ ਕੰਨਾਂ ਵਿੱਚ ਪਈ ਤਾਂ ਉਹ ਆਪਣੇ ਯਾਰ ਦਾ ਪਤਾ ਲੈਣ ਲਈ ਗਏ ਡੰਡੀ। ਉਸ ਕੋਲੋਂ ਉਸ ਦੀ ਤਰਸਯੋਗ ਹਾਲਤ ਦੇਖੀ ਨਾ ਗਈ ਡੰਡੀ। ਜਦ ਉਸ ਨੂੰ ਖੂਨ ਬਾਰੇ ਪਤਾ ਲੱਗਾ ਤਾਂ ਲਾਲਾ ਜੀ ਕਹਿਣ ਲੱਗੇ, "ਮੇਰਾ ਖੂਨ ਟੈਸਟ ਕਰਵਾ ਲੈਂਦੇ ਹਾਂ, ਕੀ ਪਤਾ ਸ਼ਾਇਦ" ਡੰਡੀ। ਜਦ ਲਾਲਾ ਜੀ ਦਾ ਖੂਨ ਟੈਸਟ ਕੀਤਾ ਗਿਆ ਤਾਂ ਉਹ ਸੇਮ ਗਰੁੱਪ ਹੀ ਸੀ ਡੰਡੀ। ਬੱਸ ਫਿਰ ਕੀ, ਲਾਲਾ ਜੀ ਨੇ ਆਪਣੇ ਯਾਰ ਦੀ ਯਾਰੀ ਲਈ ਖੂਨ ਦਾਨ ਕਰ ਦਿੱਤਾ ਡੰਡੀ। ਜਦ ਜੱਟ ਨੂੰ ਖੂਨ ਲਾਇਆ ਗਿਆ ਤਾਂ ਹੌਲੀ-ਹੌਲੀ ਉਸ ਦਾ ਅਸਰ ਹੋਣ ਲੱਗਾ ਰੈਡੀ ਅਤੇ ਚੰਦ ਦਿਨਾਂ ਬਾਅਦ ਉਸ ਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ ਡੰਡੀ। ਸਾਰਾ ਪਰਿਵਾਰ ਬਹੁਤ ਖੁਸ਼ ਅਤੇ ਬਾਗੋ-ਬਾਗ ਸੀ ਡੰਡੀ। ਜੱਟ ਆਪਣੇ ਯਾਰ ਨੂੰ ਕੋਈ ਅਨਮੋਲ ਤੋਹਫ਼ਾ ਦੇਣਾ ਚਾਹੁੰਦਾ ਸੀ, ਜਿਸ ਨੇ ਆਪਣਾ ਖੂਨ ਦੇ ਕੇ ਉਸ ਦੀ ਜਾਨ ਬਚਾਈ ਸੀ। ਡੰਡੀ। ਜਦ ਉਸ ਨੇ ਇਸ ਬਾਰੇ ਪਰਿਵਾਰ ਨਾਲ ਗੱਲ ਕੀਤੀ ਤਾਂ ਸਭ ਦੀ ਸਹਿਮਤੀ ਨਾਲ ਲਾਲਾ ਜੀ ਨੂੰ ਤੋਹਫ਼ੇ ਵਜੋਂ ਇੱਕ ਬਲੈਰੋ ਕਾਰ ਭੇਟ ਕੀਤੀ ਗਈ। ਡੰਡੀ। ਲਾਲਾ ਜੀ ਬੜੇ ਪ੍ਰਸੰਨ ਹੋਏ। ਡੰਡੀ। ਸਮਾਂ ਆਪਣੀ ਚਾਲੇ ਚੱਲਦਾ ਗਿਆ ਅਤੇ ਕਾਫ਼ੀ ਅਰਸੇ ਬਾਅਦ ਜੱਟ ਫਿਰ ਬਿਮਾਰ ਹੋ ਗਿਆ ਤਾਂ ਉਸ ਨੂੰ ਫਿਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਡੰਡੀ। ਡਾਕਟਰਾਂ ਨੇ ਚੈੱਕਅਪ ਕਰਨ ਤੋਂ ਬਾਅਦ ਖੂਨ ਦੀ ਘਾਟ ਦੱਸੀ ਤਾਂ ਪਰਿਵਾਰ ਨੇ ਲਾਲਾ ਜੀ ਨੂੰ ਫਿਰ ਖੂਨ ਦੇਣ ਲਈ ਬੇਨਤੀ ਕੀਤੀ ਤਾਂ ਉਸ ਨੇ ਆ ਕੇ ਖੂਨ ਦੇ ਦਿੱਤਾ। ਡੰਡੀ। ਚੰਦ ਦਿਨਾਂ ਬਾਅਦ ਜੱਟ ਫਿਰ ਠੀਕ ਹੋ ਗਿਆ ਅਤੇ ਘਰ ਵਾਪਸ ਆਉਣ ਉੱਤੇ ਜੱਟ ਨੇ ਲਾਲਾ ਜੀ ਨੂੰ ਤੋਹਫ਼ੇ ਵਜੋਂ ਇੱਕ ਐਕਟਿਵਾ ਭੇਟ ਕੀਤੀ ਤਾਂ ਲਾਲਾ ਜੀ ਹੈਰਾਨ ਹੋ ਕੇ ਕਹਿਣ ਲੱਗੇ, "ਸਰਦਾਰ ਜੀ, ਪਹਿਲਾਂ ਤਾਂ ਤੁਸਾਂ ਬਲੈਰੋ ਕਾਰ ਦਿੱਤੀ, ਹੁਣ ਐਕਟਿਵਾ। ਡੰਡੀ। ਮੈਂ ਤਾਂ ਸੋਚਿਆ ਸੀ ਕਿ ਐਤਕੀਂ ਤੁਸੀਂ ਪਹਿਲਾਂ ਤੋਂ ਵੀ ਕੋਈ ਵੱਡਾ ਤੋਹਫ਼ਾ ਦਿਓਗੇ, ਪਰ ਤੁਸਾਂ ਤਾਂ।" ਡੰਡੀ। ਇਹ ਸੁਣ ਜੱਟ ਮਿੰਨਾ-ਮਿੰਨਾ ਮੁਸਕਰਾਉਂਦਾ ਹੋਇਆ ਕਹਿਣ ਲੱਗਾ, "ਲਾਲਾ ਜੀ, ਸੋਚਿਆ ਤਾਂ ਮੈਂ ਵੀ ਇਹੋ ਸੀ, ਪਰ ਕੀ ਕਰਦਾ, ਹੁਣ ਮੇਰੇ ਖੂਨ ਵਿੱਚ ਤੁਹਾਡਾ ਖੂਨ ਪ੍ਰਵੇਸ਼ ਕਰ ਚੁੱਕਾ ਹੈ ਅਤੇ ਇਸ ਕਰਕੇ।" ਡੰਡੀ।